ਹੈਲੋ ਫਰੈਂਡ, ਹਾਂਜੀ, ਆਪ ਸਭ ਦਾ ਸਵਾਗਤ ਹੈ ਜੀ Exam victory ਵਿੱਚ। ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰਨ ਵਾਲੇ ਸਾਰੇ ਸਟੂਡੈਂਟ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦੇਣ, ਤਾਂ ਜੋ ਤੁਹਾਨੂੰ ਵੀਡੀਓ ਨੋਟੀਫਿਕੇਸ਼ਨ ਹੈ ਜਿਹੜਾ ਟਾਈਮ ਟੂ ਟਾਈਮ ਮਿਲਦਾ ਰਹੇ। ਅੱਜ ਅਸੀਂ ਸੁਜਾਨ ਸਿੰਘ ਬਾਰੇ ਪੜਾਂਗੇ। ਸੁਜਾਨ ਸਿੰਘ ਦਾ ਜਿਹੜਾ ਜਨਮ ਸੀ, 1909 ਦੇ ਵਿੱਚ ਹੋਇਆ ਸੀ ਤੇ ਜਿਹੜੀ ਉਹਨਾਂ ਦੀ ਮੌਤ ਸੀ, 1993 ਦੇ ਵਿੱਚ ਹੋ ਗਈ ਸੀਗੀ। ਉਹਨਾਂ ਦਾ ਜੀਵਨ ਕਾਲ 1909 ਤੋਂ ਲੈ ਕੇ 1993 ਤੱਕ ਦਾ ਰਿਹਾ ਗਾ। ਜਿਹੜੇ ਸੁਜਾਨ ਸਿੰਘ ਨੇ, ਉਹ ਕਹਾਣੀਕਾਰ ਜਿਹੜੇ ਸੁਜਾਨ ਸਿੰਘ ਯਥਾਰਥਵਾਦੀ ਤੇ ਸਮਾਜਵਾਦੀ ਜਿਹੜੀ ਵਿਚਾਰਧਾਰਾ ਨਾਲ ਸੰਬੰਧ ਰੱਖਦੇ ਸਨ। ਜਿਹੜੀਆਂ ਉਹਨਾਂ ਨੇ ਆਪਣੀਆਂ ਕਹਾਣੀਆਂ ਲਿਖੀਆਂ, ਕਹਾਣੀਆਂ ਦੇ ਵਿੱਚ ਜਿਹੜੀ ਯਥਾਰਥਵਾਦੀ ਨੂੰ ਮੁੱਖ ਰੱਖ ਕੇ ਤੇ ਸਮਾਜਵਾਦੀ ਵਿਚਾਰਧਾਰਾ ਨੂੰ ਮੁੱਖ ਰੱਖ ਕੇ ਜਿਹੜੀਆਂ ਆਪਣੀਆਂ ਕਹਾਣੀਆਂ ਲਿਖੀਆਂ ਸੀਗੀਆਂ। ਸੁਜਾਨ ਸਿੰਘ ਦੀਆਂ ਜਿਹੜੀਆਂ ਕਹਾਣੀਆਂ ਸੀ, ਕੇਵਲ ਗਰੀਬ ਵਰਗ ਦੀ ਲੁੱਟ ਦਾ ਹੀ ਜ਼ਿਕਰ ਨਹੀਂ ਕਰਦੀਆਂ ਸੀਗੀਆਂ, ਉਸ ਤੋਂ ਵੱਧ ਉਹ ਲੁੱਟੀ ਜਾ ਰਹੀ ਔਰਤ ਬਾਰੇ ਵੀ ਚਾਨਣਾ ਪਾਉਂਦੇ ਸੀਗੇ ਵੀ ਕਿੱਦਾਂ ਔਰਤ 'ਤੇ ਜਿਹੜੇ ਤਸ਼ੱਦਦ ਹੁੰਦੇ ਆ। ਉਸ ਸਮੇਂ ਦੇ ਜਿਹੜੇ 47 ਦੀ ਵੰਡ ਦੇ ਵਿੱਚ ਜਿਹੜਾ ਜਿਹੜਾ ਔਰਤਾਂ ਦੇ ਉੱਤੇ ਜ਼ੁਲਮ ਹੋਇਆ, ਉਹਨਾਂ ਉੱਤੇ ਵੀ ਇਹ ਜਿਹੜੀ ਹੈਗੀਆਂ ਕਹਾਣੀਆਂ ਨੇ ਜਿਹੜੀਆਂ ਚਾਨਣਾ ਪਾਉਂਦੀਆਂ ਨੇ ਸੁਜਾਨ ਸਿੰਘ ਦੀਆਂ। ਜਿਹੜੇ ਸੁਜਾਨ ਸਿੰਘ ਦੇ ਕਹਾਣੀ ਸੰਗ੍ਰਹਿ ਹੈਗੇ, ਆਪਾਂ ਇੱਕ ਸਟੋਰੀ ਦੇ ਜ਼ਰੀਏ ਜਿਹੜੇ ਹੈਗੇ ਕਹਾਣੀ ਸੰਗ੍ਰਹਿ ਯਾਦ ਕਰਨੇ ਹੈਗੇ, ਉਹਨਾਂ ਦੇ ਕਿਹੜੇ ਕਿਹੜੇ ਕਹਾਣੀ ਸੰਗ੍ਰਹਿ ਨੇ। ਸਭ ਤੋਂ ਪਹਿਲਾਂ ਸਾਡਾ ਜਿਹੜੇ ਸਟੋਰੀ ਹੈਗੀ, ਉਹ ਕਿਵੇਂ ਹੈਗੀ? ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ ਹਨ। ਦੁੱਖ ਸੁੱਖ ਤੋਂ ਪਿੱਛੋਂ ਇੱਕ ਨਵਾਂ ਰੰਗ ਆਉਂਦਾ ਹੈ। ਇਹ ਸਭ ਰੰਗ ਬੰਦੇ ਨੂੰ ਮਨੁੱਖ ਤੇ ਪਸ਼ੂ ਬਣਾ ਦਿੰਦੇ ਹਨ। ਸ਼ਹਿਰ ਤੇ ਗਰਾਂ ਵਿੱਚ ਬੈਠੇ ਨਰਕਾਂ ਦੇ ਦੇਵਤੇ ਫਿਰ ਕਲੰਗੀ ਦੀਆਂ ਅਣੀਆਂ ਗਾਉਂਦੇ ਹਨ। ਦੇਖੋ, ਇਹਦੇ ਵਿੱਚ ਕੀ ਹੈਗਾ? ਦੁੱਖ ਸੁੱਖ ਕੀ ਹੈਗਾ? ਉਹਨਾਂ ਦਾ ਕਾਵਿ ਸੰਗ੍ਰਹਿ ਆ। ਦੁੱਖ ਸੁੱਖ ਤੋਂ ਪਿੱਛੋਂ, ਇਹ ਵੀ ਉਹਨਾਂ ਦਾ ਕਹਾਣੀ ਸੰਗ੍ਰਹਿ ਹੈਗਾ। ਨਵਾਂ ਰੰਗ ਵੀ ਇੱਕ ਉਹਨਾਂ ਦਾ ਕਹਾਣੀ ਸੰਗ੍ਰਹਿ ਆ। ਸਭ ਰੰਗ ਵੀ ਕਹਾਣੀ ਸੰਗ੍ਰਹਿ ਆ। ਉਸ ਤੋਂ ਬਾਅਦ ਸ਼ਹਿਰ ਤੇ ਗਰਾਂ ਕਹਾਣੀ ਸੰਗ੍ਰਹਿ, ਨਰਕਾਂ ਦੇ ਦੇਵਤਾ ਕਹਾਣੀ ਸੰਗ੍ਰਹਿ, ਕਲੰਗੀ ਦੀਆਂ ਅਣੀਆਂ ਗਾਉਂਦੇ ਨੇ। ਇਹ ਜਿਹੜੇ ਨੇ ਕੀ ਨੇ? ਉਹਨਾਂ ਦੇ ਕਹਾਣੀ ਸੰਗ੍ਰਹਿ ਨੇ। ਇਹ ਆਪਾਂ ਇੱਕ ਇੱਦਾਂ ਸਟੋਰੀ ਦੇ ਜ਼ਰੀਏ ਆਪਾਂ ਇਹ ਕਰ ਸਕਦੇ ਹਾਂਗੇ ਯਾਦ। ਤੇ ਉਸ ਤੋਂ ਬਾਅਦ ਇਹਨਾਂ ਦੀ ਜਿਹੜੀਆਂ ਪ੍ਰਸਿੱਧ ਕਹਾਣੀਆਂ ਸੀਗੀਆਂ ਜਿਹੜੀਆਂ ਸੁਜਾਨ ਸਿੰਘ ਦੀਆਂ, ਉਹਨਾਂ ਨੂੰ ਵੀ ਇੱਕ ਆਪਾਂ ਸਟੋਰੀ ਦੇ ਜ਼ਰੀਏ ਪੜਾਂਗੇ। ਇੱਕ ਮੁੰਡਾ ਰਾਸ ਲੀਲਾ ਦੇਖਣ ਗਿਆ, ਫਿਰ ਉਸ ਦਾ ਦਿਲ ਕੀਤਾ ਮੈਂ ਕੁਲਫੀ ਖਾ ਲਵਾਂ। ਉੱਥੇ ਉਹਨਾਂ ਦਾ ਪ੍ਰਾਹੁਣਾ ਖੜ੍ਹਾ ਸੀ, ਉਹ ਬਾਗਾਂ ਦਾ ਰਾਖਾ ਸੀ। ਇੰਨੇ ਨੂੰ ਮੁੰਡੇ ਦੀ ਨਿਗਾਹ ਪਠਾਨ ਦੀ ਧੀ 'ਤੇ ਪਈ। ਉਸ ਨੂੰ ਲੱਗਿਆ ਇਹ ਮੇਰੇ ਲਈ ਪਾਸੇ ਦਾ ਸੋਨਾ ਹੈ। ਦੇਖੋ, ਕਿੰਨੀ ਆਸਾਨ ਜਿਹੜੀ trick ਆ ਗਈ ਇਹ। ਇਹ trick ਕੀ ਹੈਗਾ? ਇੱਕ ਮੁੰਡਾ, ਰਾਸਲੀਲਾ। ਰਾਸਲੀਲਾ ਕੀ ਹੈ? ਉਹਨਾਂ ਦਾ ਪ੍ਰਸਿੱਧ ਕਹਾਣੀ ਸੰਗ੍ਰਹਿ ਹੈ ਉਹਨਾਂ ਦੀ ਰਾਸਲੀਲਾ। ਉਸ ਤੋਂ ਬਾਅਦ ਉਹਨਾਂ ਦੀ ਪ੍ਰਸਿੱਧ ਕਹਾਣੀ ਸੰਗ੍ਰਹਿ, ਪ੍ਰਸਿੱਧ ਕਹਾਣੀ ਕਿਹੜੀ ਹੈਗੀ? ਕੁਲਫੀ। ਠੀਕ ਹੈ, ਕੁਲਫੀ ਖਾਣ ਗਿਆ, ਉੱਥੇ ਉਹਨਾਂ ਨੇ ਕੀ ਕੀਤਾ? ਪ੍ਰਾਹੁਣਾ ਖੜ੍ਹਾ ਸੀ। ਪ੍ਰਾਹੁਣਾ ਵੀ ਉਹਨਾਂ ਦਾ ਕੀ ਹੈਗਾ ਇੱਕ, ਪ੍ਰਾਹੁਣਾ ਕੀ ਹੈਗੀ ਉਹਨਾਂ ਦੀ ਕਹਾਣੀ ਹੈਗੀ ਪ੍ਰਸਿੱਧ। ਬਾਗਾਂ ਦਾ ਰਾਖਾ, ਉਹਨਾਂ ਦੀ ਕਹਾਣੀ ਹੈ। ਪਠਾਨ ਦੀ ਧੀ ਉਹਨਾਂ ਦੀ ਕਹਾਣੀ ਹੈ। ਪਾਸੇ ਦਾ ਸੋਨਾ, ਠੀਕ ਹੈ। ਕਿੰਨੀ ਆਸਾਨ trick ਹੈਗੀ ਜਿਹੜੀ, ਜਿਹਦੇ ਨਾਲ ਅਸੀਂ ਕੀ ਹੈਗੀ ਇਹ ਆਸਾਨੀ ਨਾਲ ਇਹਨਾਂ ਦੀਆਂ ਜਿਹੜੀਆਂ ਪ੍ਰਸਿੱਧ ਕਹਾਣੀਆਂ ਨੇ, ਉਹਨਾਂ ਨੂੰ ਵੀ ਯਾਦ ਕਰ ਸਕਦੇ ਹੈਗੇ। ਤੇ ਇਹਦੇ ਵਿੱਚ ਕੀ ਹੈਗੀ, ਜਿਹੜੀ ਸ਼ਹਿਰ ਤੇ ਗਰਾਂ, ਉਹਦੇ ਵਾਸਤੇ ਸੁਜਾਨ ਸਿੰਘ ਨੂੰ ਕੀ ਮਿਲਿਆ ਸੀ? ਭਾਰਤੀ ਸਾਹਿਤ ਅਕਾਦਮੀ ਅਵਾਰਡ ਵੀ ਮਿਲਿਆ ਸੀ 1986 ਦੇ ਵਿੱਚ। ਇਹ ਤੁਸੀਂ ਯਾਦ ਰੱਖਣਾ, ਜਿਹੜੇ ਪਹਿਲੇ ਜਿਵੇਂ ਭਾਰਤੀ ਸਾਹਿਤ ਅਕਾਦਮੀ ਜਿਹੜੇ ਅਵਾਰਡ ਮਿਲੇ ਨੇ, ਉਹ ਉਹਨਾਂ ਨੂੰ ਯਾਦ ਜ਼ਰੂਰ ਰੱਖਣਾ, ਉਹਨਾਂ ਦੇ ਸੰਨ ਯਾਦ ਰੱਖਣਾ। ਇਹ ਪੇਪਰ ਦੇ ਵਿੱਚ ਪੁੱਛ ਲੈਂਦੇ ਹੈਗੇ। ਸ਼ਹਿਰ ਤੇ ਗਰਾਂ ਦੇ ਲਈ ਮਿਲਿਆ ਸੀਗਾ 1986 ਦੇ ਵਿੱਚ। ਇਹ ਪਲੱਸ 1 ਦੀ ਕਿਤਾਬ ਕਥਾ ਕਹਾਣੀ ਦੇ ਵਿੱਚ ਵੀ ਇਹ ਹੈਗੀ ਜਿਹੜੀ ਹੈਗੀ ਇਹ ਸ਼ਾਮਲ ਕੀਤੀ ਗਈ ਹੈਗੀ। ਹਾਂਜੀ, ਉਸ ਤੋਂ ਬਾਅਦ ਆਪਾਂ ਕਰਾਂਗੇ ਸੰਤੋਖ ਸਿੰਘ ਧੀਰ। ਸੁਜਾਨ ਸਿੰਘ ਜੀ ਹੋ ਗਏ, ਉਸ ਤੋਂ ਬਾਅਦ ਸੰਤੋਖ ਸਿੰਘ ਧੀਰ ਕਰਾਂਗੇ। ਇਹਨਾਂ ਦਾ ਜਿਹੜਾ ਜਨਮ ਸੀ 1920 ਦੇ ਵਿੱਚ ਹੋਇਆ ਸੀਗਾ ਤੇ 2010 ਤੱਕ ਦਾ ਜਿਹੜਾ ਇਹਨਾਂ ਦਾ ਜੀਵਨ ਕਾਲ ਰਿਹਾ ਗਾ। ਇਹਨਾਂ ਨੇ ਜ਼ਿੰਦਗੀ ਬਤੀਤ ਕੀਤੀ ਇਸ ਦੁਨੀਆ ਦੇ ਉੱਤੇ 1920 ਤੋਂ 2010 ਤੱਕ। ਸੰਤੋਖ ਸਿੰਘ ਧੀਰ ਦੀ ਜਿਹੜੀ ਕਹਾਣੀ ਦੇ ਵਿੱਚ ਕੀ ਹੈਗਾ, ਇੱਕ ਮਤਲਬ ਕਿ ਥੁੜੀ ਟੁੱਟੀ ਕਿਰਸਾਨੀ, ਹਿੰਦ ਪਾਕ ਵੰਡ ਦੇ ਦੁਖਾਂਤ, ਭਾਰਤ ਦੇ ਵੱਖ-ਵੱਖ ਖਿੱਤਿਆਂ ਦੇ ਕਿਸਾਨ ਅੰਦੋਲਨ, ਹਰੀ ਕ੍ਰਾਂਤੀ ਦੀ ਅਸਫਲਤਾ, ਹਿੰਦ ਪਾਕ ਜੰਗਾਂ ਹੋਈਆਂ ਸੀਗੀਆਂ ਜਿਹੜੀਆਂ, ਉਹ ਬੰਗਲਾਦੇਸ਼ ਤੇ ਕਤਲੇਆਮ ਹੋਇਆ ਸੀਗਾ ਉਹਨਾਂ ਬਾਰੇ, ਐਮਰਜੈਂਸੀ ਦੇ ਵਿੱਚ ਹੋਏ ਲੋਕਤੰਤਰ ਦਾ ਜਿਹੜਾ ਘਾਣ ਹੋਇਆ ਸੀਗਾ ਉਹ, ਪੰਜਾਬ ਸੰਕਟ ਦੇ ਕਾਲੇ ਦੌਰ ਦੇ ਹਿੰਸਾ, ਬਾਬਰੀ ਮਸਜਿਦ ਕਾਂਡ ਹੋਇਆ ਸੀਗਾ, ਸਮਾਜਵਾਦੀ ਕੈਂਪ ਦੇ ਟੁੱਟਣ ਆਦਿ ਵਿਸ਼ਿਆਂ ਨੂੰ ਕਹਾਣੀ ਦੇ ਵਿੱਚ ਜਿਹੜਾ ਉਹਨਾਂ ਨੇ ਕੀ ਕੀਤਾ ਸੀ, ਪੇਸ਼ ਕੀਤਾ ਸੀ। ਇਹਨਾਂ ਨੇ ਮਤਲਬ ਕਿ ਜਿਹੜੇ ਸਮਾਜ ਦੇ ਵਿੱਚ ਬਹੁਤ ਜੇ ਸਾਰੇ ਜਿਹੜੇ ਉਸ ਸਮੇਂ ਸੰਕਟ ਪੈਦਾ ਹੋਏ ਸੀਗੇ, ਅਸਫਲਤਾਵਾਂ ਹੋਈਆਂ, ਹਰੀ ਕ੍ਰਾਂਤੀ ਵਰਗੀਆਂ, ਹਿੰਦ ਪਾਕ ਦੀ ਵੰਡ ਹੋਈ, ਉਹਦੇ ਮਤਲਬ ਕਿ ਅੰਦੋਲਨ ਹੋਏ, ਬਾਬਰੀ ਮਸਜਿਦ ਦੇ ਜਿਹੜੇ ਕਾਂਡ ਹੋਏ, ਕੈਂਪ ਲੱਗੇ, ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੂੰ ਉਹਨਾਂ ਨੇ ਆਪਣੀ ਜਿਹੜੀ ਹੈਗੀ ਕਹਾਣੀ ਦੇ ਵਿੱਚ ਜਿਹੜਾ ਹੈਗਾ ਪੇਸ਼ ਕੀਤਾ ਗਾ। ਤੇ ਉਹਨਾਂ ਦਾ ਜਿਹੜਾ ਕਹਾਣੀ ਸੰਗ੍ਰਹਿ ਸੀਗਾ, ਇਹਨੂੰ ਵੀ ਆਪਾਂ ਇੱਕ ਸਟੋਰੀ ਜ਼ਰੀਏ ਹੀ ਪੜ੍ਹਾਂਗੇ, ਯਾਦ ਕਰਾਂਗੇ ਉਹਨਾਂ ਦਾ ਜਿਹੜੇ ਕਹਾਣੀ ਸੰਗ੍ਰਹਿ ਸੀ ਕਿਹੜੇ ਕਿਹੜੇ ਸੀਗੇ। ਦੇਖੋ, ਦੋ ਗੁਆਂਢੀ ਜਿਨ੍ਹਾਂ ਦੀ ਇੱਕ ਸਾਂਝੀ ਕੰਧ ਸੀ ਤੇ ਉਹਨਾਂ ਦੀ ਇੱਕ ਔਰਤ ਵਿਹੜੇ ਵਿੱਚ ਬੈਠੀ ਪੱਖੀ ਝੱਲਦੀ ਬੋਲ ਰਹੀ ਸੀ ਤੇ ਊਸ਼ਾ ਭੈਣ ਜੀ ਚੁੱਪ ਸਨ ਤੇ ਸ਼ਾਮ, ਉਰੇ ਸ਼ਾਮ ਲਿਖਤਾ, ਇੱਥੇ ਇਹ ਸਵੇਰ ਹੈਗਾ, ਠੀਕ ਹੈ, ਸਵੇਰ। ਸਵੇਰ ਹੋਣ ਤੱਕ ਵਿਹੜੇ ਵਿੱਚ ਛਿੱਟਿਆਂ ਦੀ ਛਾਂ ਰਹੀ। ਇੱਕ ਕੁੱਤਾ ਤੇ ਮੈਂ ਉਸ ਦਰੱਖਤ ਹੇਠ ਬੈਠੇ ਸਾਂ। ਦੇਖੋ, ਹੁਣ ਇਹਨਾਂ ਦੇ ਜਿਹੜੇ ਕਹਾਣੀ ਸੰਗ੍ਰਹਿ ਨੇ, ਇਹਨਾਂ ਦੇ ਵਿੱਚੋਂ ਕਿਹੜੇ ਕਿਹੜੇ ਨੇ? ਦੋ ਗੁਆਂਢੀ ਜਿਨ੍ਹਾਂ ਦੀ ਇੱਕ ਸਾਂਝੀ ਕੰਧ, ਇਹ ਵੀ ਇਹਨਾਂ ਦਾ ਕਹਾਣੀ ਸੰਗ੍ਰਹਿ ਆ। ਉਹਨਾਂ ਦੀ ਇੱਕ ਔਰਤ ਵਿਹੜੇ ਵਿੱਚ ਬੈਠੀ ਪੱਖੀ, ਪੱਖੀ ਵੀ ਇਹਨਾਂ ਦਾ ਕੀ ਆ, ਕਹਾਣੀ ਸੰਗ੍ਰਹਿ ਆ, ਝੱਲਦੀ ਬੋਲ ਰਹੀ ਸੀ ਤੇ ਊਸ਼ਾ ਭੈਣ ਜੀ ਚੁੱਪ ਸਨ। ਊਸ਼ਾ ਭੈਣ ਜੀ ਊਸ਼ਾ ਭੈਣ ਜੀ ਚੁੱਪ ਸਨ। ਇੱਥੇ ਤੱਕ ਇਹਨਾਂ ਦਾ ਇੱਕ ਕਹਾਣੀ ਸੰਗ੍ਰਹਿ ਆ। ਤੇ ਸਵੇਰ ਹੋਣ ਤੱਕ, ਸਵੇਰ ਹੋਣ ਤੱਕ ਵੀ ਇਹਨਾਂ ਦਾ ਕਹਾਣੀ ਸੰਗ੍ਰਹਿ ਆ। ਵਿਹੜੇ ਵਿੱਚ ਸਿੱਟਿਆਂ ਦੀ ਛਾਂ, ਛਿੱਟਿਆਂ ਦੀ ਛਾਂ ਵੀ ਇਹਨਾਂ ਦਾ ਕਹਾਣੀ ਸੰਗ੍ਰਹਿ ਆ। ਇੱਕ ਕੁੱਤਾ ਤੇ ਮੈਂ, ਇੱਕ ਕੁੱਤਾ ਤੇ ਮੈਂ, ਇਹ ਵੀ ਕਹਾਣੀ ਸੰਗ੍ਰਹਿ ਆ। ਉਸ ਦਰਖਤ ਹੇਠ ਬੈਠੇ ਸਾਂ। ਦੇਖੋ ਕਿੰਨੀ ਆਸਾਨ trick ਹੈਗੀ ਜਿਹੜੀ ਹੈਗੀ ਅਸੀਂ ਇਹ ਯਾਦ ਕਰ ਲਈ ਮਿੰਟਾਂ ਦੇ ਵਿੱਚ। ਇਹ ਸਾਨੂੰ ਊਂ ਇਹ ਯਾਦ ਨਹੀਂ ਹੁੰਦੇ ਹੈਗੇ ਵੀ ਕਿਹਦੀਆਂ ਜਿਹੜੇ ਕਹਾਣੀ ਸੰਗ੍ਰਹਿ, ਕਹਾਣੀਆਂ, ਪ੍ਰਸਿੱਧ ਕਹਾਣੀਆਂ, ਭੁੱਲ ਜੰਨੇ ਆਗੇ, ਪਜ਼ਲ ਹੋ ਜੰਨੇ ਆਗੇ, ਇੱਕ ਦੇ ਵਿੱਚ ਦੂਜੀ ਵੰਡ ਦਿੰਦੇ ਆ। ਜੇ ਇੱਦਾਂ ਅਸੀਂ ਸਟੋਰੀ ਦੇ ਜ਼ਰੀਏ ਪੜਾਂਗੇ ਤਾਂ ਸਾਨੂੰ ਬਿਲਕੁਲ ਆਸਾਨ ਤਰੀਕੇ ਨਾਲ ਇਹ ਯਾਦ ਰਹੂਗੀ ਪੇਪਰ ਤੱਕ। ਜਿਹੜੇ ਇਹ ਪੱਖੀ ਸੀਗੀ, ਇਹਨੂੰ ਭਾਰਤੀ ਸਾਹਿਤ ਅਕਾਦਮੀ ਅਵਾਰਡ ਵੀ ਜਿਹੜਾ ਸੀਗਾ ਮਿਲਿਆ ਸੀ ਪੱਖੀ ਨੂੰ। ਪੱਖੀ ਜਿਹੜਾ ਇਹਦਾ ਕਾਵਿ ਸੰਗ੍ਰਹਿ ਸੀਗਾ ਇਹਨਾਂ ਦਾ। ਉਸ ਤੋਂ ਬਾਅਦ ਜਿਹੜੀ ਇਹਨਾਂ ਦੀਆਂ ਪ੍ਰਸਿੱਧ ਕਹਾਣੀਆਂ ਸੀਗੀਆਂ, ਉਹ ਕਿਹੜੀਆਂ-ਕਿਹੜੀਆਂ ਸੀਗੀਆਂ? ਦੇਖੋ, ਇਹ ਵੀ ਆਪਾਂ ਇੱਕ ਕਹਾਣੀ ਦੇ ਜ਼ਰੀਏ, ਸਟੋਰੀ ਦੇ ਜ਼ਰੀਏ ਹੀ ਪੜ੍ਹਨੀ ਹੈਗੀ। ਮੇਰੀ ਜ਼ਿੰਦਗੀ ਵਿੱਚ ਇੱਕ ਬਾਲ ਵਰੇ ਦਾ ਹੀਰੋ ਆਇਆ। ਉਸਦੇ ਪਿਤਾ ਇੱਕ ਸਧਾਰਨ ਆਦਮੀ ਸਨ। ਉਸ ਮੁੰਡੇ ਦਾ ਨਾਂ ਮੰਗੋ ਸੀ। ਉਸ ਮੁੰਡੇ ਨੇ ਮੈਨੂੰ ਇੱਕ ਭੇਤ ਵਾਲੀ ਗੱਲ ਦੱਸੀ। ਉਸਨੇ ਦੱਸਿਆ ਕਿ ਸਾਡੇ ਸਾਂਝੀ ਕੰਧ ਹੈ, ਇਸ ਕਰਕੇ ਲੜਾਈ ਹੈ ਤੇ ਇਸ ਕਰਕੇ ਮੈਂ ਆਪਣੇ ਦੇਸ਼ ਜਾਣਾ ਚਾਹੁੰਦਾ ਹਾਂ। ਤੂੰ ਸਵੇਰ ਹੋਣ ਤੱਕ ਮੇਰੇ ਕੋਲ ਰਹਿ, ਕਿਉਂਕਿ ਕਿਸ਼ਤੀ ਵਿੱਚ ਕੋਈ ਇੱਕ ਸਵਾਰ ਹੋਰ ਵੀ ਹੋਣਾ ਚਾਹੀਦਾ ਹੈ। ਤੇ ਹੁਣ ਜਿਹੜਾ ਇੱਕ ਸਵਾਰ ਹੋਰ ਵੀ ਹੋਣਾ ਚਾਹੀਦਾ ਹੈ। ਹੁਣ ਸਾਡੇ ਗੁਆਂਢੀ ਕਹਿੰਦੇ ਹੋਣਗੇ, ਚੱਲ ਵਧੀਆ ਹੋਇਆ ਮੇਰਾ ਉਜੜਿਆ ਗੁਆਂਢੀ। ਹਾਂਜੀ, ਇਹਦੇ ਵਿੱਚ ਦੇਖੋ ਕੀ ਹੈਗਾ। ਇਹਦੇ ਵਿੱਚ ਮੇਰੀ ਜ਼ਿੰਦਗੀ ਵਿੱਚ ਇੱਕ ਬਾਲ ਵਰੇ ਦਾ ਹੀਰੋ, ਬਾਲ ਵਰੇ ਦਾ ਹੀਰੋ, ਇਹ ਕੀ ਹੈ? ਇੱਕ ਉਹਨਾਂ ਦੀ ਪ੍ਰਸਿੱਧ ਕਹਾਣੀ ਹੈ ਬਾਲ ਵਰੇ ਦਾ ਹੀਰੋ। ਉਸ ਤੋਂ ਬਾਅਦ ਉਹਨਾਂ ਦੀ ਪ੍ਰਸਿੱਧ ਕਹਾਣੀ ਹੈ ਇੱਕ ਸਧਾਰਨ ਆਦਮੀ, ਠੀਕ ਹੈ। ਇਹ ਬਾਲ ਵਰੇ, ਮਤਲਬ ਕਿ ਇਹ ਉਹਨਾਂ ਦੀ ਪ੍ਰਸਿੱਧ ਕਹਾਣੀ ਹੈ। ਉਸ ਤੋਂ ਬਾਅਦ ਹੈ ਮੰਗੋ, ਪ੍ਰਸਿੱਧ ਕਹਾਣੀ। ਭੇਤ ਵਾਲੀ ਗੱਲ ਹੈ, ਠੀਕ ਹੈ, ਪ੍ਰਸਿੱਧ ਕਹਾਣੀ ਉਹਨਾਂ ਦੀ। ਤੇ ਆਪਣਾ ਦੇਸ਼, ਇਹ ਵੀ ਪ੍ਰਸਿੱਧ ਕਹਾਣੀ ਉਹਨਾਂ ਦੀ। ਸਵੇਰ ਹੋਣ ਤੱਕ, ਇਹ ਵੀ ਪ੍ਰਸਿੱਧ ਕਹਾਣੀ ਹੈ। ਸਵੇਰ ਹੋਣ ਤੱਕ, ਕੋਈ ਇੱਕ ਸਵਾਰ, ਇਹ ਵੀ ਉਹਨਾਂ ਦੀ ਪ੍ਰਸਿੱਧ ਕਹਾਣੀ ਹੈ। ਉਸ ਤੋਂ ਬਾਅਦ ਉਹਨਾਂ ਦੀ ਪ੍ਰਸਿੱਧ ਕਹਾਣੀ ਹੈ ਜੀ ਮੇਰਾ ਉਜੜਿਆ ਗੁਆਂਢੀ। ਹਾਂਜੀ, ਇਹ ਦੇਖੋ ਕਿੰਨੀ ਆਸਾਨ ਜਿਹੜੀ trick ਹੈਗੀ ਤੁਹਾਨੂੰ ਦੱਸੀ ਗਈ ਹੈਗੀ। ਇਹਦੇ ਨਾਲ ਤੁਸੀਂ ਕੀ ਹੈਗੀ ਉਹ ਆਪਦਾ ਜਿਹੜਾ ਗਾ ਇਹਨਾਂ ਦੀਆਂ ਜਿਹੜੀਆਂ ਕਹਾਣੀਆਂ ਨੇ ਉਹਨਾਂ ਨੂੰ ਆਸਾਨ ਤਰੀਕੇ ਨਾਲ ਜਿਹੜਾ ਯਾਦ ਕਰ ਸਕਦੇ ਹੋਗੇ। ਤੇ I hope ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਜਿਹੜੀ ਹੈਗੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸੋ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਧੰਨਵਾਦ।